ਨੀ ਸਿੰਮੋ ਪੁੱਤ, ਕਿੱਧਰ ਜਾਨੀ ਐ ਨੀ ਤੂੰ? ਮੈਨੂੰ ਐਂ ਦੱਸ, ਰੋਜ਼ ਵਗ ਜਾਨੀ ਤਿਆਰ ਜੇ ਹੋ ਕੇ। ਆ ਦੇਖ ਲੈ, ਮੈਨੂੰ ਕਿੱਧਰੇ ਨੀ ਜਾਣ ਦਿੰਦਾ। ਕਹਿੰਦਾ ਖੇਤ ਚੱਲਦੇ ਆ, ਚੱਕ ਲੈ, ਮੈਨੂੰ ਫੜਾ ਦਿੰਦਾ, ਕਹਿੰਦਾ ਉੱਥੇ ਚਾਹ ਬਣਾਉਣ ਨੂੰ ਡੋਲੂ ਭਰ ਲਈ ਦੁੱਧ ਦਾ। ਨੀ ਚਾਚੀ, ਕੀ ਦੱਸਾਂ ਤੈਨੂੰ, ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਮੈਂ ਤਾਂ ਨਾ ਚੁੰਨੀ ਲੈਣ ਜਾਂਦੀ ਆ ਪਟਿਆਲੇ ਤੋਂ। ਹਾਲ ਤੈਨੂੰ ਪਤਾ ਬੁੜੀਆਂ ਦਾ ਕਿਰਾਇਆ ਜਾਂ ਮਾਫ ਕੀਤਾ ਨੀ ਜਿਹਦੇ ਨੂੰ, ਮੈਂ ਤਾਂ ਬਾਹਲੀ ਦੂਰ ਦੂਰ ਤੱਕ ਜਾਂਦੀ ਆ, ਰੋਜ਼ ਵਗ ਜਾਂਦੀ, ਫਰੀ ਦੇ ਝੂਟੇ ਨੇ। ਆਹੋ ਪੁੱਤ, ਤੂੰ ਤੁਰੀ ਫਿਰ, ਇਹਨੂੰ ਨਾ ਉਂਗਲ ਜੀ ਲਾ। ਮੇਰੀ ਗੱਲ ਸੁਣ, ਸਾਰਾ ਕੁਛ ਉੱਥੇ ਹੀ ਰਹਿ ਜੂ ਜਿੱਦਣ ਕਿਸੇ ਨਹਿਰ 'ਚ ਤਾਰਤੀ ਬਾਚੀ, ਫਿਰ ਦੇਖੀ ਕੱਲੀਆਂ ਬੁੜੀ ਜਾਣਗੀਆਂ ਸਾਰੀਆਂ, ਬੰਦੇ ਪੂਰੇ ਖੁਸ਼ ਹੋਣਗੇ। ਆਹੋ, ਤੈਨੂੰ ਤਾਂ ਲੱਗਦਾ ਵੀ ਬੰਦੇ ਖੁਸ਼ ਹੋਣਗੇ, ਬਾਹਲਾ ਬੋਲਦਾ ਤੂੰ। ਮੇਰੀ ਗੱਲ ਸੁਣ ਲੈ, ਮੇਰੇ ਬਲੱਡ ਨਾ ਵਧਾਇਆ ਕਰ, ਜਾ ਆਉਣ ਦੇ ਮੈਨੂੰ ਕਿਤੇ। ਨਾ ਤਾਂ ਤੂੰ ਦੱਸਦਾ ਵੀ ਕਰਨ ਕਿੱਥੇ ਜਾਂਦੇ, ਕੀ ਲੈ ਕੇ ਆਉਣਾ ਆਪਾਂ, ਕੀ ਕਰਕੇ ਆਉਣਾਗਾ, ਤੂੰ ਦੱਸਿਆ ਮੈਨੂੰ। ਮੈਨੂੰ ਤਾਂ ਐਂ ਲੱਗਦਾ ਵੀ ਝੋਨੇ ਚ ਜਾਏਗਾ ਤੂੰ। ਨਹੀਂ ਆਹੋ, ਚੱਲਾਂਗੇ ਤਾਂ ਝੋਨੇ ਚ, ਕਹਿੰਦੇ ਰੇਟ ਹੀ ਬਾਹਲਾ ਗਾ ਪਚਵੰਜਾ ਸੌ। ਕੁਛ ਨਹੀਂ ਹੁੰਦਾ, ਤੂੰ ਲੱਗੀ ਰਹਿ, ਕੋਈ ਨਾ ਤੈਨੂੰ ਜਦੋਂ ਤੈਨੂੰ ਨਿਬੜ ਗਏ ਵਧੀਆ ਵਧੀਆ ਸੂਟ ਦਵਾ ਕੇ ਲਿਆਉਂ ਕਾਲੇ ਰੰਗ ਦੇ। ਬੇ ਚਾਚਾ, ਤੂੰ ਤਾਂ ਬਾਹਲਾ ਹੀ ਮਜ਼ਾਕ ਕਰਦਾ ਵੀ ਚਾਚੀ ਨਾਲ। ਮੈਨੂੰ ਪਤਾ ਕਾਲੇ ਰੰਗ ਦੇ ਕਾਹਤੋਂ ਕਹਿਣਾ, ਤੂੰ ਐਂ ਕਹਿਣਾ ਵੀ ਤੁਹਾਨੂੰ ਝੋਨੇ ਚ ਲਾਊਗੀ, ਉੱਥੇ ਧੁੱਪ ਲੱਗੂ, ਕਾਲੀ ਕਾਲੀ ਹੋ ਜੂ ਚਾਚੀ, ਵੀ ਤਾਂ ਹੀ ਕਹਿਣਾ।